ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਲੈ ਕੇ ਆਏ ਹਾਂ ਟਰਾਲੀ ਦਾ ਵਲੌਗ। ਟਰਾਲੀ ਆ ਜਿਹੜੀ ਤਿਆਰ ਹੋ ਗਈ ਆ, ਬਹੁਤ ਹੀ ਪਿਆਰੀ ਬਣ ਕੇ ਤਿਆਰ ਹੋਈ ਆ ਤੇ ਹਰਮਨਜੋਤ ਆ ਜਿਹੜਾ ਤੁਹਾਨੂੰ ਦਿਖਾਊਗਾ ਸਾਰੀ ਟਰਾਲੀ ਕੀ ਕੀ ਬਣਿਆ ਹੋਇਆ, ਕਿੱਦਾਂ ਦੀ ਤਿਆਰ ਹੋਈ ਆ।
ਉਹ ਤਾਂ ਮੈਂ ਦਿਖਾ ਦੂੰ, ਮੈਨੂੰ ਪਛਾਣ ਲਿਆ?
ਪਹਿਚਾਣ ਲਿਆ? ਤੇ ਇਹਦੀ ਪੱਗ ਬਾਰੇ ਆ ਜਿਹੜੇ ਵਧੀਆ ਵਧੀਆ ਕਮੈਂਟ ਕਰਿਓ, ਕਿਵੇਂ ਲੱਗਦਾ ਮੇਰਾ ਪੁੱਤ, ਸੋਹਣਾ ਲੱਗਦਾ।
ਨਹੀਂ ਪਛਾਣਿਆ।
ਚਲੋ ਜੀ ਦੱਸੋ। ਚਲੋ
ਸਲਾਈਡ 'ਚ ਐਂ ਬੈਠ ਕੇ ਜਾਵਾਂਗੇ। ਮੇਰੇ ਪਾਪਾ ਬਣੇ ਹੋਏ ਨੇ ਬੜੀ ਮੁੱਛਾਂ ਵਾਲੇ।
ਬੜੀ ਮੁੱਛਾਂ ਵਾਲੇ ਪਾਪਾ।
ਇਹ ਮੈਨੂੰ ਪਤਾ ਨਹੀਂ ਕੀ ਲਿਖਿਆ ਹੋਇਆ।
S A E choice of, ਨੀਚੇ ਫਾਰਮਰ ਲਿਖਿਆ ਹੋਇਆ ਟੂਲ ਤੇ, ਚੁਆਇਸ ਆਫ ਫਾਰਮਰ।
C ਹਾਂ, ਇੱਥੇ ਖਰੋੜ ਲਿਖਿਆ ਹੋਇਆ ਮੇਰਾ ਬਹੁਤ।
ਐਸ
ਇੱਥੇ ਊੜਾ ਆੜਾ ਈੜੀ ਸੱਸ ਸਮਾਨ ਬੈਠੇ ਨੇ, ਸਾਰੀ ਵੀਡੀਓ ਖਤਮ ਹੋ ਗਈ। ਇੱਥੇ ਕੁਝ ਲਿਖਿਆ ਵਾ ਜੇ ਪੜ੍ਹਨਾ ਤਾਂ ਪੜ੍ਹ।
ਬਾਪੂ ਵਰਗਾ ਬੰਦਾ ਨਹੀਂ, ਖੇਤੀ ਵਰਗਾ ਧੰਦਾ ਨਹੀਂ। ਅੱਗੇ ਰਿਸਪੈਕਟ ਫਾਰਮਰ।
ਰਿਸਪੈਕਟ ਫਾਰਮਰ, ਨਹੀਂ ਤਾਂ ਕੋਈ ਖਾਣਾ ਨਹੀਂ ਬਚਦਾ।
ਦੂਰੋਂ ਐਵੇਂ ਲੱਗਦੀ ਹੈ ਟਰਾਲੀ। ਕਿਹੋ ਜਿਹੀ ਬਣੀ ਆ ਉਹ ਵੀ ਦੱਸ ਦਿਓ।
ਪਿੱਛੇ ਦੋ ਚਿੱਲ ਨੇ, ਦੋ ਆਡੀਆਂ ਨੇ।
ਬਾਜ ਬਣਿਆ ਹੋਇਆ ਹੈ।
Harman farm, H A R Har M A N Harman, F A R M farm.
ਹਰਮ ਇਹ ਬਾਜ ਬਣੇ ਹੋਏ ਨੇ ਇੱਥੇ। ਇੱਥੇ ਲਿਖਿਆ ਹੋਇਆ ਸਾਰਾ ਪੰਜਾਬ ਦਾ।
Comment ਕਰਿਓ, ਕਮੈਂਟ 'ਚ ਕੋਈ ਵਧੀਆ ਲਿਖਣਾ, ਇੱਕ ਆਹ ਗੱਲ ਲਿਖ ਸਕਦਾ, ਹਰਮਨ ਫਾਰਮ ਪੰਜਾਬੀ ਲੁੱਕ।
ਹੂੰ ਇੱਥੇ ਆਹ ਬਣਿਆ ਹੋਇਆ ਹੈ, ਇੱਥੇ ਸਾਰਾ ਕੁਝ ਲਿਖਿਆ ਹੋਇਆ, ਪਿੰਡ, ਖੇਤ, ਨਜ਼ਾਰੇ, ਕਬੱਡੀ, ਪੰਜ ਦਰਿਆ, ਮੱਕੀ ਦੀ ਰੋਟੀ।
ਪੜ੍ਹ ਦੋ। ਇੱਥੇ ਹਾਂ ਇੱਕ ਚੀਜ਼ ਮੈਨੂੰ ਦਿਖਾਣੀ ਹੈ, ਮੈਨੂੰ ਦੋ। ਹੇਠ ਕਰੋ, ਹੇਠ ਹੇਠ।
ਇੱਧਰ ਫਾਰਮਿੰਗ, ਲਵ ਫਾਰਮਿੰਗ ਆ, ਦੇਸੀ ਮਹੀਨੇ ਬਣਾਏ ਹੋਏ ਨੇ।
ਉਹ ਤਾਂ ਠੀਕ ਹੈ, ਹੇਠ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਹੂੰ ਇੱਥੇ ਬਣਾਇਆ ਹੋਇਆ। ਇੱਧਰ ਫੇਰ ਖਰੋੜ ਲਿਖਿਆ ਹੋਇਆ।
ਬਾਰਾਂ ਵਾਲਾ ਕਾਰਖਾਨਾ
ਉਹ ਸੇਮ ਹੀ ਚੀਜ਼, ਬਸ ਇੱਧਰ ਊੜਾ ਆੜਾ ਫਿਰ ਲਿਖਿਆ ਹੋਇਆ।
ਕਰੋੜ। ਹਾਂ, ਇੱਥੇ ਵੇਖੋ ਮੇਰੇ ਪਾਸ ਇੱਥੇ
ਇੱਥੇ ਫੇਰ ਉਹ ਲਿਖਿਆ ਹੋਇਆ ਹੈ Horse power.
ਆ ਸੀਗੀ ਹਾਰਸ ਪਾਵਰ।
ਇੱਥੇ ਟਰੈਕਟਰ ਬਣੇ ਹੋਏ ਨੇ, ਨੋ ਫਾਰਮਰ ਨੋ ਫੂਡ ਬਣਿਆ ਹੋਇਆ ਹੈ। ਇਹੋ ਜਿਹੀ ਟਰਾਲੀ ਆ ਜਿਹੜੀ ਬਣ ਕੇ ਤਿਆਰ ਹੋਈ ਆ।
ਆ ਸਾਡਾ ਮੈਸੀ ਆ।
ਉੱਪਰ ਮੈਟ ਕਲਰ ਕਰਿਆ ਹੋਇਆ।
ਉਹ ਤਾਂ ਠੀਕ ਆ, ਆ ਜਾ ਤੁਹਾਨੂੰ ਇੱਕ
ਇਧਰੋਂ ਇੱਥੇ ਲੱਗਦੀ ਆ ਐਵੇਂ ਦੀ।
ਚਲੋ
ਬਹੁਤ ਮਤਲਬ ਵਧੀਆ ਬਣ ਕੇ ਤਿਆਰ ਹੋਈ ਆ, ਪਿਆਰੀ ਲੱਗਦੀ ਆ।
ਆ ਟੈਗ ਤਾਂ ਦਿਖਾ ਦੋ
ਟਾਇਰ ਵੀ ਦਿਖਾਨੀ ਆ।
ਮੈਨੂੰ, ਦੋ ਕੈਮਰਾ ਤੁਸੀਂ।
ਆਹ ਚੀਜ਼ ਹੈ ਐਵੇਂ ਦੀ ਆ। ਇੱਧਰ ਆਹ ਗਰਦ ਖੋਰੇ ਨੇਗੇ, ਗਰਦ ਪੈਣ ਤੋਂ ਹੇਠਾਂ।
ਹੇਠ ਦੇਖੋ,
ਹਾਂ, ਵੀ ਗਰਦ ਨਾ ਪਵੇ ਉੱਪਰ, ਮਿੱਟੀ ਆ ਚਿੱਕੜ।
ਸੋਹਣਾ ਲੱਗਦਾ। ਦੇਖੋ ਕਿੰਨਾ ਘੈਂਟ ਲੱਗਦਾ। ਅੰਦਰੋਂ ਦਾ
ਹਾਂ, ਲਾਈਟਾਂ ਲੱਗੀਆਂ ਹੋਈਆਂ ਨੇ।
ਆਹ ਦੇਖੋ, ਆਹ ਤਾਂ ਦਿਖਾਈ।
ਡਾਲਾ ਉਰੇ ਵੱਜੇ ਨਾ ਤਾਂ ਲੱਗੇ ਹੋਏ ਨੇ ਆਹ ਉੱਪਰ, ਵੀ ਡਾਲਾ ਇਹ ਖਰਾਬ ਨਾ ਹੋਵੇ ਰੰਗ ਰੁੰਗ ਹੋਰ, ਤਾਂ ਲਾਏ ਹੋਏ ਨੇ ਇਹ ਗੋਲ ਗੋਲ ਜਿਹੇ।
ਉੱਤਰਦਾ ਤਾਂ ਹੈ ਨਹੀਂ ਹੈ।
ਇਹ ਉਤਰਨ ਵਾਸਤੇ ਥੋੜੀ ਚੜਾਏ ਹੋਏ ਨੇ ਸਪੈਸ਼ਲੀ।
ਅੱਛਾ, ਉੱਪਰ ਚੜ੍ਹ ਕੇ ਦੇਖੋ ਮੈਂ।
ਹੂੰ ਵਿੱਚੋਂ ਕਾਲਾ ਰੰਗ ਕਰਿਆ ਵਾ, ਮੈਟ ਕਲਰ ਕਰਿਆ ਵਾ।
ਉੱਥੇ ਤੋਂ ਜਾਣਾ ਨਿਕਲਤੇ ਤਾਲਾ
ਆ ਜਿਹੜਾ ਟਾਇਰਾਂ 'ਚ ਕਰਿਆ ਵਾ ਉਹ ਵੀ ਆਪ ਹੀ ਕਰ ਲੈਣਾ ਦੀ। ਹੂੰ ਮੈਂ ਇੱਧਰ ਨੂੰ ਆ ਜਾਣਾ ਹੈ। ਰੰਗ ਕਰਾਉਣਾ ਕਿਸੇ ਨੇ ਕਰਿਆ ਤਾਂ ਠੀਕ ਆ।
ਹੂੰ, ਕਰਿਆ ਪਹਿਲਾਂ ਕੰਮ ਤਿੰਨ ਸੌ ਰੁਪਏ ਦੇ ਕਰਦੇ ਟਰਾਲੀ ਦਾ।
ਆਹੋ ਨਾ ਕੁਛ ਹੋਰ।
ਬਹੁਤ ਗਰੀਬੀ ਦੇਖਿਆ ਖਾਣੇ ਨੇ ਵੀਰੇ, ਮਸਾਂ ਤੇਲ ਦੀ ਬੋਤਲ ਸੌ ਰੁਪਏ ਦੀ ਹੋ ਗਈ। ਹੈਂ,
ਉੱਚੀ ਬੋਲ ਕੇ ਦੱਸੋ ਨਾ, ਕਿੰਨੀ ਕੁ ਗਰੀਬੀ ਦੇਖੀ ਆ।
ਬਹੁਤ ਦੇਖੀ।
ਆਟੇ ਦੀਆਂ ਰੋਟੀਆਂ ਪਕਾਉਂਦੇ ਦੀਆਂ, ਪੈਰਾਂ 'ਚ ਚੱਪਲਾਂ ਪਾਉਂਦੇ ਦੀ।
ਹੋਰ
ਇੱਧਰ ਵੀ ਕਰਤਾ।
ਹਮ, ਮੈਨੂੰ ਤਾਂ ਲੱਗਿਆ ਤੁਸੀਂ ਨੰਗੇ। ਹੂੰ
ਮੈਨੂੰ ਵੀ।
ਰੰਗੋ ਰੰਗੀ ਹੋ ਰਹੀ ਇਸ ਤਰ੍ਹਾਂ।
ਮੈਂ ਅੰਦਰ ਜਾਵਾਂ।
ਜਾ, ਤੈਨੂੰ ਬੁਲਾਇਆ ਕਿਨੇ ਆ?
ਮੈਂ ਦੂਆ ਕੋਟ ਮਾਰਨਾ ਇਹਨਾਂ ਨੂੰ ਸਾਰਿਆਂ ਨੂੰ, ਦੋ ਕੋਟ ਵੱਜਣਗੇ ਹਾਂ ਅੱਗੇ ਜਾ ਕੇ ਐਨ ਬਰੋਬਰ ਸ਼ਾਈਨ ਆਊਗਾ।
ਹੂੰ ਗਾੜਾ ਪਿਆ ਰੰਗ,
ਹੂੰ, ਗਾੜਾ ਹੀ ਮਾਰਨਾ, ਨਹੀਂ ਪਰ ਹੇਠੋਂ ਲਾਲ ਨਹੀਂ ਦਿਖੂ।
ਗਾੜਾ ਪਿਆ। ਓਏ ਲੇਜ਼ ਪਾਪਾ ਨੂੰ ਤਾਂ ਦੇ ਦੇ। ਸਾਰੇ ਕਿਤੇ ਕਰਤਾ ਚਿੱਟਾ ਚਿੱਟਾ ਰੰਗ। ਸਾਰੀ ਟਰਾਲੀ ਨੂੰ ਆਪ ਕਰ ਲੈਣਾ ਦੀ।
ਆਪ ਵੀ ਕਰ ਲੈਂਦਾ ਵਾ, ਮੈਨੂੰ ਕੋਈ ਚੱਕਰ।
ਕਰ ਲੈਂਦੇ, ਮਸ਼ੀਨ ਨਾਲ ਕਰਿਆ ਹੋਣਾ ਉਹਨਾਂ ਨੇ ਤਾਂ।
ਮਸ਼ੀਨ ਵੀ ਹੈਗੀ ਸੀ ਆਪਣੇ ਕੋਲ।
ਆਪਣੇ ਕੋਲ ਕਿੱਥੇ ਮਸ਼ੀਨ?
ਤੇ ਗੋਲਡੀ ਮੰਗਵਾਈ ਹੁੰਦੀ ਆਪਣੇ ਪਿੰਡੋਂ ਮਸ਼ੀਨ।
ਠੀਕ ਆ, ਵਿੱਚ ਮੈਟ ਕਲਰ ਕਰਿਆ ਹੈ।
ਹੂੰ,
ਮੈਂ ਦੂਰੇ ਹੋ ਜਾਂ ਤਾਂ ਉਹੀਓ ਮੈਨੂੰ ਝਿੜਕੀਆਂ ਪੈ ਜਾਣਗੀਆਂ, ਝਿੜਕੀਆਂ ਪੈ ਜਾਣਗੀਆਂ। ਬਹੁਤ ਪੇਸ਼ੈਂਸ ਆ। ਚਾਹ ਲਿਆਉਣੀ ਮੈਂ ਬਣਾ ਕੇ। ਨਿਬੜ ਗਿਆ ਤੁਹਾਡਾ?
ਫਿਰ ਬੜ ਕੇ ਦੂਆ ਕੋਟ ਮਾਰਨਾ ਸੁੱਕੇ ਤੈਨੂੰ।
ਹੌਲੇ ਕਿਹੜਾ ਸੁੱਕ ਰਿਹਾ ਇੰਨੇ ਮੈਂ ਚਾਹ। ਖਾਣਾ ਕੁਛ?
ਰੋਟੀ ਖਾਊਂਗਾ।
ਕੱਪੜੇ ਦੇ ਧੋਏ ਪਏ ਨੇ। ਇੱਧਰ ਗੇਟ ਬੰਦ ਹੈ। ਇੱਧਰ ਅੱਜ ਕੰਮ ਕਰਿਆ ਹਰਮਨ ਨੇ। ਸਾਰੇ। ਅੱਛਾ, ਇਹਨਾਂ ਦੇ ਵੀ ਲਾ ਤਾ। ਹਟ ਜਾ ਹੁਣ, ਬਰੀਕੀ ਕੰਮ ਲੱਗ ਗਏ ਤੁਸੀਂ ਤਾਂ। ਗਰਮੀ ਨੀ ਲੱਗ ਰਹੀ? ਬਣ ਗਈ? ਡੰਡਿਆਂ ਦੇ ਵੀ ਕਰਨਾ। ਆਹ ਡੰਡੇ ਨੇ ਜਿਹੜੇ, ਆਹ ਡੰਡੇ ਕਾਹ ਵਾਸਤੇ ਲਾਏ ਨੇਗੇ?
ਡਾਲਾ ਖੋਲੋ ਉਹਨੂੰ।
ਅੱਛਾ, ਚਲ।